ਦੋਸਤੋ, ਇਹ ਗੱਲ ਸੁਣ ਕੇ ਤੁਹਾਨੂੰ ਥੋੜ੍ਹੀ ਹੈਰਾਨੀ ਹੋਵੇਗੀ, ਪਰ ਅੱਜ ਦੇ ਇਸ ਮਤਲਬੀ ਯੁੱਗ ਵਿੱਚ ਇਹ ਸਾਰੀਆਂ ਗੱਲਾਂ ਸੱਚ ਹਨ। ਇਸ ਵੀਡੀਓ ਨੂੰ ਤੁਸੀਂ ਇਕੱਲੇ ਬੈਠ ਕੇ ਦੇਖਣਾ, ਬਹੁਤ ਹੀ ਕੌੜੀਆਂ ਗੱਲਾਂ ਹਨ। ਨੰਬਰ 1, ਚੂਹਾ ਜੇਕਰ ਪੱਥਰ ਦਾ ਹੋਵੇ ਤਾਂ ਸਾਰੇ ਉਸ ਨੂੰ ਪੂਜਦੇ ਹਨ, ਪਰ ਜਿਉਂਦਾ ਹੋਵੇ ਤਾਂ ਮਾਰੇ ਬਿਨਾਂ ਚੈਨ ਨਹੀਂ ਲੈਂਦੇ। ਸੱਪ ਜੇਕਰ ਪੱਥਰ ਦਾ ਹੋਵੇ ਤਾਂ ਸਾਰੇ ਉਹਨੂੰ ਪੂਜਦੇ ਹਨ, ਪਰ ਜਿਉਂਦਾ ਹੋਵੇ ਉਸੇ ਸਮੇਂ ਮਾਰ ਦਿੰਦੇ ਹਨ। ਮਾਂ-ਬਾਪ ਜੇਕਰ ਤਸਵੀਰਾਂ ਵਿੱਚ ਹੋਣ ਤਾਂ ਸਭ ਪੂਜਦੇ ਹਨ, ਪਰ ਜਿਉਂਦੇ ਹੋਣ ਤਾਂ ਕੀਮਤ ਨਹੀਂ ਸਮਝਦੇ। ਬਸ ਇਹੀ ਸਮਝ ਨਹੀਂ ਆਉਂਦਾ ਕਿ ਜ਼ਿੰਦਗੀ ਤੋਂ ਇੰਨੀ ਨਫ਼ਰਤ ਕਿਉਂ ਤੇ ਪੱਥਰਾਂ ਨਾਲ ਇੰਨੀ ਮੁਹੱਬਤ ਕਿਉਂ। ਜਿਸ ਤਰ੍ਹਾਂ ਲੋਕ ਮੁਰਦੇ ਇਨਸਾਨ ਨੂੰ ਮੋਢਾ ਦੇਣਾ ਪੁੰਨ ਸਮਝਦੇ ਹਨ, ਕਾਸ਼ ਇਸੇ ਤਰ੍ਹਾਂ ਜਿਉਂਦੇ ਇਨਸਾਨ ਨੂੰ ਸਹਾਰਾ ਦੇਣਾ ਪੁੰਨ ਸਮਝਣ ਲੱਗ ਜਾਣ ਤਾਂ ਜ਼ਿੰਦਗੀ ਸੌਖੀ ਹੋ ਜਾਵੇ। ਇੱਕ ਵਾਰ ਜ਼ਰੂਰ ਸੋਚਿਓ। ਨੰਬਰ 2, ਝੂਠੀ ਕਸਮ ਨਾਲ ਇਨਸਾਨ ਤਾਂ ਨਹੀਂ ਮਰਦਾ, ਪਰ ਭਰੋਸਾ ਜ਼ਰੂਰ ਮਰ ਜਾਂਦਾ ਹੈ। ਨੰਬਰ 3, ਪਤੀ ਅਤੇ ਪਤਨੀ ਵਿਚਕਾਰ ਲੜਾਈ ਝਗੜੇ ਸਭ ਤੋਂ ਪਹਿਲਾਂ ਚੁੱਪ ਹੋ ਜਾਂਦਾ ਹੈ, ਉਹੀ ਬੁੱਧੀਮਾਨ ਹੁੰਦਾ ਹੈ। ਨੰਬਰ 4, ਗੱਲ ਕੌੜੀ ਹੈ ਪਰ ਸੱਚੀ ਹੈ, ਲੜਕਿਆਂ ਨੂੰ ਸਿਹਤਮੰਦ ਲੜਕੀਆਂ ਨੂੰ ਜ਼ਿਆਦਾ ਪਸੰਦ ਆਉਂਦੀਆਂ ਹਨ। ਇੰਟਰਨੈਟ 'ਤੇ ਭਾਬੀ ਸ਼ਬਦ ਨੂੰ ਸਭ ਤੋਂ ਜ਼ਿਆਦਾ ਸਰਚ ਕੀਤਾ ਜਾਂਦਾ ਹੈ ਤੇ ਇਹ ਇਸ ਦੇ ਪਿੱਛੇ ਦਾ ਕਾਰਨ ਹੈ ਸਿਰਫ ਲੜਕੇ ਹੀ ਜਾਣਦੇ ਹਨ। ਨੰਬਰ 5, ਮਰਦ ਕਮਜ਼ੋਰ ਚਰਿੱਤਰ ਦਾ ਹੁੰਦਾ ਹੈ, ਸ਼ਾਦੀਸ਼ੁਦਾ ਹੁੰਦੇ ਹੋਏ ਵੀ ਦੂਜੀ ਔਰਤ ਨਾਲ ਪਿਆਰ ਕਰ ਬੈਠਦਾ ਹੈ। ਇਸਤਰੀ ਮਜ਼ਬੂਤ ਚਰਿੱਤਰ ਦੀ ਹੁੰਦੀ ਹੈ, ਆਪਣੇ ਪਤੀ ਨੂੰ ਸਾਰੀ ਦੁਨੀਆ ਮੰਨ ਕੇ ਚੱਲਦੀ ਹੈ। ਨੰਬਰ 6, ਪੁਰਾਣੇ ਜ਼ਮਾਨੇ ਵਿੱਚ ਲੋਕ ਇੱਕ ਦੂਜੇ ਦੀ ਹਿੰਮਤ ਵਧਾਉਂਦੇ ਸਨ ਤੇ ਅੱਜ ਕੱਲ੍ਹ ਦੇ ਲੋਕ ਇੱਕ ਦੂਜੇ ਦਾ ਬਲੱਡ ਪ੍ਰੈਸ਼ਰ ਵਧਾਉਂਦੇ ਹਨ। ਨੰਬਰ 7, ਇੱਕ ਔਰਤ ਤਦ ਹੀ ਪੂਰੀ ਹੁੰਦੀ ਹੈ ਜਦ ਉਹ ਮਾਂ ਬਣਦੀ ਹੈ, ਪਰ ਇੱਕ ਮਰਦ ਉਦੋਂ ਪੂਰਾ ਹੁੰਦਾ ਹੈ ਜਦੋਂ ਉਸਦੇ ਸਾਏ ਵਿੱਚ ਔਰਤ ਹੱਸਦੀ ਹੈ ਤੇ ਖਿੜਖਿੜਾਉਂਦੀ ਹੋਈ ਦਿਖਾਈ ਦਿੰਦੀ ਹੈ। ਨੰਬਰ 8, ਲੜਾਈ ਝਗੜੇ ਤੋਂ ਬਾਅਦ ਔਰਤ ਦੀ ਚੁੱਪੀ ਦਾ ਮਤਲਬ ਮਰਦ ਉਸਦੇ ਦਿਲ ਤੋਂ ਉਤਰ ਗਿਆ ਹੈ ਤੇ ਮਰਦ ਖੁਸ਼ ਹੁੰਦਾ ਹੈ ਤੇ ਔਰਤ ਦੱਬ ਗਈ, ਉਸਦੀ ਜਿੱਤ ਹੋ ਗਈ, ਜਦੋਂ ਕਿ ਇਹ ਉਸਦੀ ਅਸਲੀਅਤ ਵਿੱਚ ਹਾਰ ਹੈ, ਕਿਉਂਕਿ ਉਹ ਔਰਤ ਨੂੰ ਹਾਰ ਗਿਆ ਹੁੰਦਾ ਹੈ। ਨੰਬਰ 9, ਅਸੀਂ ਉਸ ਫਰਜ਼ੀ ਦੌਰ ਵਿੱਚ ਜਿਉ ਰਹੇ ਹਾਂ ਜਿੱਥੇ ਫੇਸਬੁੱਕ 'ਤੇ 5000 ਦੋਸਤ ਹਨ ਤੇ ਸਕੇ ਪਰਿਵਾਰ ਨਾਲ ਬੋਲਚਾਲ ਬੰਦ ਹੈ। ਦੋਸਤੋ, ਜੇਕਰ ਵੀਡੀਓ ਪਸੰਦ ਆ ਰਹੀ ਹੈ ਤਾਂ ਇਸ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਸਤਿਨਾਮ ਸ੍ਰੀ ਵਾਹਿਗੁਰੂ ਜੀ ਲਿਖੋ ਤੇ ਇੱਕ ਛੋਟੇ ਜਿਹੇ ਸਵਾਲ ਦਾ ਜਵਾਬ ਵੀ ਜ਼ਰੂਰ ਦਿਓ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ ਸੀ?
ਨੰਬਰ 10। ਇਸ ਕਲਯੁੱਗ ਵਿੱਚ ਇੰਨਾ ਵੀ ਇਮਾਨਦਾਰ ਨਾ ਬਣੋ ਕਿ ਲੋਕ ਗੰਗਾ ਮੰਨ ਬੈਠਣ ਤੇ ਮੈਲਾ ਕਰ ਦੇਣ। ਇਹ ਗੱਲ ਸੱਚੀ ਹੈ। ਨੰਬਰ 11। ਬਹਾਦਰ ਤਾਂ ਔਰਤ ਹੁੰਦੀ ਹੈ ਜੋ ਇੱਕ ਮਰਦ ਪੈਦਾ ਕਰਦੀ ਹੈ, ਪਰ ਝੁਕ ਜਾਂਦੀ ਹੈ ਕਦੇ ਮੁਹੱਬਤ ਨਿਭਾਉਣ ਲਈ ਤੇ ਕਦੇ ਰਿਸ਼ਤਾ ਬਚਾਉਣ ਲਈ। ਨੰਬਰ 12। ਇਸਤਰੀ ਹਰ ਮਰਦ ਨਾਲ ਰਹਿਣ ਦੀ ਚਾਹਤ ਨਹੀਂ ਰੱਖਦੀ, ਸਿਰਫ ਆਪਣੇ ਮਰਦ ਨਾਲ ਰਹਿਣ ਦੀ ਚਾਹਤ ਰੱਖਦੀ ਹੈ, ਫਿਰ ਉਸ ਤੋਂ ਬਿਨਾਂ ਕਿਸੇ ਵੀ ਮਰਦ ਦਾ ਸਾਇਆ ਤੱਕ ਬਰਦਾਸ਼ਤ ਨਹੀਂ ਕਰਦੀ। ਨੰਬਰ 13। ਭਿਖਾਰੀ ਤਾਂ ਅਸੀਂ ਸਾਰੇ ਹਾਂ, ਪਰ ਨਜ਼ਰੀਏ ਦਾ ਫਰਕ ਹੈ। ਕੋਈ ਮੰਦਰ ਦੇ ਅੰਦਰ ਮੰਗਦਾ ਹੈ, ਕੋਈ ਮੰਦਰ ਦੇ ਬਾਹਰ। ਨੰਬਰ 14। ਇੱਕ ਹੋਰ ਕੌੜਾ ਸੱਚ, ਇਸਤਰੀ ਖੁੱਲ੍ਹ ਕੇ ਹੱਸ ਨਹੀਂ ਸਕਦੀ, ਕਿਉਂਕਿ ਹੱਸੇ ਤਾਂ ਚਰਿੱਤਰਹੀਣ ਕਹਿੰਦੇ ਹਨ, ਤੇ ਪੁਰਸ਼ ਖੁੱਲ੍ਹ ਕੇ ਰੋ ਨਹੀਂ ਸਕਦਾ, ਜੇ ਰੋਵੇ ਤਾਂ ਕਾਇਰ ਕਹਿੰਦੇ ਹਨ। ਨੰਬਰ 15। ਆਪਣੇ ਪਾਪਾਂ ਦੇ ਫਲ ਤੋਂ ਤਾਂ ਗੰਗਾ ਪੁੱਤਰ ਭੀਸ਼ਮ ਵੀ ਨਾ ਬਚ ਸਕਿਆ, ਤੇ ਤੁਸੀਂ ਸੋਚਦੇ ਹੋ ਕਿ ਸਿਰਫ ਗੰਗਾ ਨਹਾਉਣ ਨਾਲ ਤੁਹਾਡੇ ਪਾਪ ਧੋਤੇ ਜਾਣਗੇ। ਨੰਬਰ 16। ਪਤਨੀ 4 ਦਿਨ ਦੂਰ ਹੋ ਜਾਵੇ ਤਾਂ ਪਤੀ ਸਬਰ ਨਹੀਂ ਕਰ ਸਕਦਾ, ਭਰਾ ਜੇਕਰ ਕੋਲ ਰਹੇ ਤਾਂ ਕਦਰ ਨਹੀਂ ਕਰ ਸਕਦਾ। 17। ਬਹੁਤ ਹੀ ਡੂੰਘੀ ਸੋਚ ਵਿੱਚ ਹੋਣਗੇ ਮਹਾਦੇਵ ਕਲਯੁਗੀ ਇਨਸਾਨ ਨੂੰ ਦੇਖ ਕੇ, ਜ਼ਹਿਰ ਤਾਂ ਮੈਂ ਪੀ ਲਿਆ ਸੀ, ਪਰ ਲੋਕ ਕਿਵੇਂ ਇੰਨੇ ਜ਼ਹਿਰੀਲੇ ਹੋ ਗਏ। ਨੰਬਰ 18। ਗੁਣ ਨਾ ਹੋਵੇ ਤਾਂ ਰੂਪ ਵਿਅਰਥ ਹੈ, ਵਰਤੋਂ ਨਾ ਹੋਵੇ ਤਾਂ ਧਨ ਵਿਅਰਥ ਹੈ, ਨਿਮਰਤਾ ਨਾ ਹੋਵੇ ਤਾਂ ਵਿੱਦਿਆ ਵਿਅਰਥ ਹੈ। ਨੰਬਰ 19। ਰਿਸ਼ਤਿਆਂ ਵਿੱਚ ਭਰੋਸਾ ਅਤੇ ਮੋਬਾਈਲ ਵਿੱਚ ਨੈਟਵਰਕ ਨਾ ਹੋਵੇ ਤਾਂ ਲੋਕ ਗੇਮ ਖੇਡਦੇ ਹਨ। ਨੰਬਰ 20। ਅਫਵਾਹ ਨਫ਼ਰਤ ਕਰਨ ਵਾਲਿਆਂ ਦੁਆਰਾ ਬਣਾਈ ਜਾਂਦੀ ਹੈ, ਮੂਰਖਾਂ ਦੁਆਰਾ ਫੈਲਾਈ ਜਾਂਦੀ ਹੈ ਤੇ ਬੇਵਕੂਫ ਦੁਆਰਾ ਸਵੀਕਾਰ ਕੀਤੀ ਜਾਂਦੀ ਹੈ। ਨੰਬਰ 21। ਪੀੜ ਵੀ ਔਰਤ ਹੈ ਤੇ ਪੀੜਤ ਵੀ ਔਰਤ ਹੈ। ਬੇਸ਼ੱਕ ਕੌੜਾ ਹੈ, ਪਰ ਸੱਚ ਇਹੀ ਹੈ ਕਿ ਔਰਤ ਦੀ ਦੁਸ਼ਮਣ ਹੀ ਔਰਤ ਹੈ। ਨੰਬਰ 22। ਜ਼ਿੰਦਗੀ ਵਿੱਚ ਜੇਕਰ ਅੱਗੇ ਵਧਣਾ ਹੈ ਤੇ ਬਹਿਰੇ ਹੋ ਜਾਓ, ਕਿਉਂਕਿ ਜ਼ਿਆਦਾਤਰ ਲੋਕਾਂ ਦੀਆਂ ਗੱਲਾਂ ਮਨੋਬਲ ਡੇਗਣ ਵਾਲੀਆਂ ਹੁੰਦੀਆਂ ਹਨ। ਨੰਬਰ 23। ਇਤਿਹਾਸ ਦੇ ਪੰਨੇ ਹੁਣ ਦੁਹਰਾਏ ਨਹੀਂ ਜਾਣਗੇ। ਉਹ ਸਤਯੁਗ ਦਾ ਦੌਰ ਸੀ ਤੇ ਇਹ ਕਲਯੁਗ ਦਾ ਦੌਰ ਹੈ। ਹੁਣ ਖੁਦ ਹਥਿਆਰ ਉਠਾ ਲੈ ਦ੍ਰੋਪਦੀ, ਕਿਉਂਕਿ ਹਰ ਜਗ੍ਹਾ ਕ੍ਰਿਸ਼ਨ ਨਹੀਂ ਆਵੇਗਾ।
ਨੰਬਰ 24। ਝੂਠ ਵੀ ਬੋਲਣਾ ਪੈਂਦਾ ਹੈ, ਸੱਚ ਵੀ ਲੁਕਾਉਣਾ ਪੈਂਦਾ ਹੈ। ਜ਼ਿੰਦਗੀ ਜਿਊਣ ਲਈ ਹਰ ਰਸਤਾ ਬਣਾਉਣਾ ਪੈਂਦਾ ਹੈ। ਸ਼ਰੀਫ ਲੋਕਾਂ ਨੂੰ ਜਿਊਣ ਕਿੱਥੇ ਦਿੰਦੇ ਹਨ ਲੋਕ, ਕਦੇ-ਕਦੇ ਬੁਰਾ ਵੀ ਬਣ ਜਾਣਾ ਪੈਂਦਾ ਹੈ। ਇਹ ਜ਼ਿੰਦਗੀ ਹੈ ਸਾਹਿਬ, ਇੱਥੇ ਦਰਦ ਲੁਕੋ ਕੇ ਵੀ ਮੁਸਕਰਾਉਣਾ ਪੈਂਦਾ ਹੈ। ਨੰਬਰ 25। ਹਰ ਕਰੀਬੀ ਇਨਸਾਨ ਨੂੰ ਆਪਣਾ ਰਾਜ਼ ਨਾ ਦੱਸਣਾ, ਕਿਉਂਕਿ ਉਹ ਅੱਜ ਤੁਹਾਡੇ ਨਾਲ ਹੈ ਤਾਂ ਕੱਲ੍ਹ ਤੁਹਾਡੇ ਖਿਲਾਫ ਵੀ ਹੋ ਸਕਦਾ ਹੈ। ਨੰਬਰ 26। ਪਤੀ ਹਰ ਬਹਿਸ ਵਿੱਚ ਬਹੁਤ ਆਸਾਨੀ ਨਾਲ ਬੋਲ ਲੈਂਦੇ ਹਨ ਕਿ ਮੇਰੇ ਹਿਸਾਬ ਨਾਲ ਚੱਲਣਾ ਹੈ ਤਾਂ ਚੱਲ, ਨਹੀਂ ਤਾਂ ਮੇਰੇ ਘਰੋਂ ਨਿਕਲ। ਬੋਲ ਤਾਂ ਇਸ ਤਰ੍ਹਾਂ ਦਿੰਦੇ ਹਨ ਜਿਵੇਂ ਪਤਨੀ ਨੂੰ ਵਿਆਹ ਕੇ ਨਹੀਂ ਸਗੋਂ ਕਿਤੋਂ ਖਰੀਦ ਕੇ ਲਿਆਏ ਹੋਣ। ਦੋਸਤੋ, ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਇਸ ਦੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਦਬਾ ਲੈਣਾ ਤਾਂ ਕਿ ਸਾਡੀਆਂ ਅੱਗੇ ਆਉਣ ਵਾਲੀਆਂ ਵੀਡੀਓਜ਼ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਵਾਰ ਫਿਰ ਤੁਹਾਨੂੰ ਬੇਨਤੀ ਕਰਦੇ ਹਾਂ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਓ, ਵੀਡੀਓ ਕਿਵੇਂ ਲੱਗੀ ਉਸ ਬਾਰੇ ਜ਼ਰੂਰ ਦੱਸਿਓ ਤੇ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਕਮੈਂਟ ਵੀ ਜ਼ਰੂਰ ਕਰਿਓ। ਇਹ ਵੀਡੀਓ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਘਰ ਵਾਲਿਆਂ ਨੂੰ, ਸਾਰਿਆਂ ਨੂੰ ਜ਼ਰੂਰ ਸੈਂਡ ਕਰਿਓ। ਇੱਕ ਵਾਰੀ ਫਿਰ ਧੰਨਵਾਦ।